ਪੰਜਾਬੀ ਬੋਲੀ ਦੇ ਨਾਲ ਹਮੇਸ਼ਾ ਹੀ ਵਿਤਕਰਾ ਕੀਤਾ ਜਾਂਦਾ ਹੈ, ਚਾਹੇ ਉਹ ਤੀਜੇ ਨੰਬਰ ਤੇ ਹੋਵੇ। ਵਿਦੇਸ਼ਾਂ ਵਿੱਚ ਮੰਨਿਆ ਵੀ ਉਹ ਜਿਹੜੀ ਭਾਸ਼ਾ ਉਹ ਘੱਟ ਬੋਲੀ ਜਾਂਦੀ ਹੋਵੇ, ਪਰ ਪੰਜਾਬ ਦੇ ਵਿੱਚ ਹੀ ਜਿਹੜੀ ਆ ਪੰਜਾਬੀ ਦੇ ਨਾਲ ਵਿਤਕਰਾ ਕੀਤਾ ਜਾਂਦਾ ਆ।
ਪਹਿਲੀਆਂ ਪੰਜ ਭਾਸ਼ਾਵਾਂ ਦੇ ਵਿੱਚ ਕੈਨੇਡਾ ਦੇ ਵਿੱਚ ਆਉਂਦੀ ਆ, ਆਸਟ੍ਰੇਲੀਆ ਦੇ ਵਿੱਚ ਆਉਂਦੀ ਆ, ਅਮਰੀਕਾ ਦੇ ਵਿੱਚ ਆਉਂਦੀ ਆ। ਵਿਦੇਸ਼ਾਂ ਦੇ ਵਿੱਚ ਇਹ ਘੱਟ ਨਹੀਂ ਬੋਲੀ ਜਾਂਦੀ, ਹਾਲਾਂਕਿ ਪੂਰੇ ਵਰਲਡ ਦੀਆਂ ਭਾਸ਼ਾਵਾਂ ਚੋਂ ਪਹਿਲੀਆਂ ਦਸ ਭਾਸ਼ਾਵਾਂ ਚੋਂ ਇੱਕ ਭਾਸ਼ਾ ਇਹ। ਹਰ ਪਾਸੇ ਜਿਹੜਾ ਪੰਜਾਬ ਦੇ ਨਾਲ ਧੱਕਾ ਹੁੰਦਾ ਤੇ ਹੁਣ ਸਾਡੀ ਬੋਲੀ ਤੇ ਵੀ ਹੋਣ ਲੱਗ ਗਿਆ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਇਕੱਲੇ ਇਕੱਲੇ ਸਕੂਲ ਦੀ ਜਿਹੜੀ ਚੈਕਿੰਗ ਕਰਾ ਰਹੇ ਹਾਂ ਵੀ ਕਿੱਥੇ ਪੰਜਾਬੀ ਬੋਲਣੀ ਬੈਨ ਹੈ। ਹੁਣ ਸਪਸ਼ਟੀਕਰਨ ਦੇ ਰਹੇ ਨੇ, ਹੁਣ ਬੈਂਸ ਸਾਹਿਬ ਬੋਲਦੇ ਨੇ ਕਿ ਹੁਣ ਜੀ ਅਸੀਂ ਪੰਜਾਬੀ ਭਾਸ਼ਾ ਲਾਗੂ ਕਰਾਤੀ, ਇਹ ਕੱਟਣੀ ਕਿਉਂ ਦਿੱਤੀ? ਘਰੇ ਆ ਕੇ ਵੀ ਜਿਹੜਾ ਅੱਧੇ ਜਵਾਕ ਮੈਂ ਹੁਣ ਹਿੰਦੀ ਬੋਲਣ ਲੱਗ ਗਏ ਜਿਹੜੇ C B S E ਵਾਲੇ ਨੇ, ਕਿਉਂਕਿ ਸਕੂਲਾਂ ਦੇ ਵਿੱਚ ਪੰਜਾਬੀ ਬੋਲਣੀ ਨਹੀਂ ਦਿੱਤੀ ਜਾਂਦੀ। ਕਈ ਸਕੂਲ ਇੱਦਾਂ ਦੇ ਨੇ ਕਿ ਜਿਹੜਾ C B S E school ਨੇ ਉਹ ਪੰਜਾਬੀ ਨੂੰ ਜਰਦੇ ਹੀ ਨਹੀਂ। ਜਿਹੜੀ ਗੁਰਮੁਖੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖੀ ਹੋਵੇ, ਉਹ ਗੁਰਮੁਖੀ ਕਦੇ ਖਤਮ ਹੋ ਜਾਊ? ਕਰਤਾਰ ਸਿੰਘ ਸਰਾਭੇ ਦਾ ਪਤਾ ਹੋਊਗਾ, ਸ਼ਹੀਦ ਊਧਮ ਸਿੰਘ ਦਾ ਪਤਾ ਹੋਊਗਾ, ਜਾਂ ਸਾਡੇ ਗੁਰੂਆਂ ਬਾਰੇ ਪਤਾ ਹੋਊਗਾ, ਕਿਉਂਕਿ ਉਹ ਪਹਿਲਾਂ ਹੀ ਇਹ ਚਾਹੁੰਦੇ ਨੇ ਕਿ ਜਿਹੜੀ ਇਹਨਾਂ ਦਾ ਇਤਿਹਾਸ ਆ ਇਹਨਾਂ ਨੂੰ ਪਤਾ ਨਾ ਲੱਗੇ। ਇਸ ਕਰਕੇ ਜਿਹੜਾ ਕਿਤਾਬਾਂ ਦੇ ਵਿੱਚ ਸਾਡਾ ਇਤਿਹਾਸ ਪਾਇਆ ਹੀ ਨਹੀਂ ਜਾਂਦਾ। ਉਹਨਾਂ ਨੂੰ ਜੇ ਅੱਜ ਦੁਨੀਆ ਮੰਨਦੀ ਆ ਤਾਂ ਉਹਨਾਂ ਨੇ ਕੋਈ ਕੁਰਬਾਨੀ ਕੀਤੀ ਹੋਊ ਤਾਂ ਮੰਨਦੀ ਆ, ਪਰ ਦੁੱਖ ਸਾਨੂੰ ਤਾਂ ਆਉਂਦਾ ਜਦ ਸਾਡੇ ਆਪਣੇ ਜਿਹੜੇ ਬੱਚੇ ਹੁੰਦੇ ਨੇ ਉਹ ਸਿਰਾਂ ਤੇ ਦਸਤਾਰਾਂ ਬੰਨ੍ਹ ਕੇ, ਸਿਰਾਂ ਤੇ ਪਟਕੇ ਬੰਨ੍ਹ ਕੇ ਜਿਹੜਾ ਉਹ ਉੱਥੇ ਨੱਚਦੇ ਹੁੰਦੇ ਨੇ। ਇਹ ਘਾਟ ਕਿਹਦੀ ਆ? ਇਹ ਘਾਟ ਬਾਈ ਜੀ ਸਾਡੀ ਹੈ।
Riyasat News ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਤਾਂ ਕੇਂਦਰ ਵੱਲੋਂ ਹੁਣ ਪੰਜਾਬ ਨੂੰ ਇੱਕ ਝਟਕਾ ਦਿੱਤਾ ਹੈ, ਜਿਸ ਦੇ ਵਿੱਚ ਪੰਜਾਬੀ ਭਾਸ਼ਾ ਦੇ ਨਾਲ ਫੇਰ ਇੱਕ ਵਾਰੀ ਵਿਤਕਰਾ ਕੀਤਾ, ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ। ਤਾਂ ਇਸ ਦੇ ਉੱਤੇ ਜਿਹੜੀ ਸਿਆਸੀ ਚਰਚਾਵਾਂ ਵੀ ਛਿੜ ਚੁੱਕੀਆਂ ਨੇ। ਤਾਂ ਕੀ ਆਖਿਰਕਾਰ ਇਹ ਮਾਮਲਾ ਹੈ? ਮੇਰੇ ਨਾਲ ਮੇਰੇ ਸਹਿਯੋਗੀ ਜਸ ਖਹਿਰਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਪੂਰੀ ਜਿਹੜੀ ਹੈ ਇਸ ਮਾਮਲੇ ਦੇ ਉੱਤੇ ਵਿਚਾਰ ਚਰਚਾ ਕਰਾਂਗੇ ਤੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਪੰਜਾਬੀ ਬੋਲੀ ਦੇ ਨਾਲ ਹਮੇਸ਼ਾ ਹੀ ਵਿਤਕਰਾ ਕੀਤਾ ਜਾਂਦਾ ਹੈ, ਚਾਹੇ ਉਹ ਤੀਜੇ ਨੰਬਰ ਤੇ ਹੋਵੇ। ਵਿਦੇਸ਼ਾਂ ਵਿੱਚ ਮੰਨਿਆ ਵੀ ਉਹ ਜਿਹੜੀ ਭਾਸ਼ਾ ਉਹ ਘੱਟ ਬੋਲੀ ਜਾਂਦੀ ਹੋਵੇ, ਪਰ ਪੰਜਾਬ ਦੇ ਵਿੱਚ ਹੀ ਜਿਹੜੀ ਆ ਪੰਜਾਬੀ ਦੇ ਨਾਲ ਵਿਤਕਰਾ ਕੀਤਾ ਜਾਂਦਾ ਆ। ਤਾਂ ਕਿਵੇਂ ਵੇਖਦੇ ਹੋ ਹੁਣ ਜਿਹੜਾ C B S E board ਦੇ ਵਿੱਚੋਂ ਇਹ ਪੰਜਾਬੀ ਭਾਸ਼ਾ ਨੂੰ ਹਟਾਇਆ ਗਿਆ?
ਜੀ ਗਗਨ ਜੀ, ਪਹਿਲਾਂ ਤਾਂ ਮੈਂ ਤੁਹਾਡੀ ਇੱਕ ਗੱਲ ਜਿਹੜੀ ਆ ਉਹ ਕਰੈਕਟ ਕਰਨੀ ਚਾਹੂੰਗਾ। ਤੁਸੀਂ ਕਿਹਾ ਵਿਦੇਸ਼ਾਂ ਦੇ ਵਿੱਚ ਘੱਟ ਬੋਲੀ ਜਾਂਦੀ ਹੈ, ਪਰ ਨਹੀਂ, ਪਹਿਲੀਆਂ ਪੰਜ ਭਾਸ਼ਾਵਾਂ ਦੇ ਵਿੱਚ ਕੈਨੇਡਾ ਦੇ ਵਿੱਚ ਆਉਂਦੀ ਆ, ਆਸਟ੍ਰੇਲੀਆ ਦੇ ਵਿੱਚ ਆਉਂਦੀ ਆ, ਅਮਰੀਕਾ ਦੇ ਵਿੱਚ ਆਉਂਦੀ ਆ। ਵਿਦੇਸ਼ਾਂ ਦੇ ਵਿੱਚ ਇਹ ਘੱਟ ਨਹੀਂ ਬੋਲੀ ਜਾਂਦੀ, ਹਾਲਾਂਕਿ ਪੂਰੇ ਵਰਲਡ ਦੀਆਂ ਭਾਸ਼ਾਵਾਂ ਚੋਂ ਪਹਿਲੀਆਂ ਦਸ ਭਾਸ਼ਾਵਾਂ ਚੋਂ ਇੱਕ ਭਾਸ਼ਾ ਇਹ।
ਇਹਦੇ ਕਰਕੇ ਪੰਜਾਬੀ ਦੇ ਨਾਲ ਇਹ ਧੱਕਾ ਜਿਹੜਾ ਇਹ ਉਹ ਨਾ ਤਾਂ ਪੰਜਾਬੀ ਬਰਦਾਸ਼ਤ ਕਰਨਗੇ, ਨਾ ਪਹਿਲਾਂ ਕੀਤਾ। ਪਹਿਲਾਂ ਜਦੋਂ ਉੱਨੀ ਸੌ ਸੰਤਾਲੀ ਹੋਇਆ ਉਦੋਂ ਵੀ ਪੰਜਾਬ ਦੇ ਨਾਲ ਧੱਕਾ, ਹਰ ਪਾਸੇ ਜਿਹੜਾ ਪੰਜਾਬ ਦੇ ਨਾਲ ਧੱਕਾ ਹੁੰਦਾ, ਤੇ ਹੁਣ ਸਾਡੀ ਬੋਲੀ ਤੇ ਵੀ ਹੋਣ ਲੱਗ ਗਿਆ। ਇਹ ਹੁਣ ਨਹੀਂ ਹੋਣ ਲੱਗਾ ਗਗਨ ਜੀ, ਇਹ ਪਹਿਲਾਂ ਵੀ ਜਿਹੜੀਆਂ ਇਹੀ ਖਬਰਾਂ ਚੱਲਦੀਆਂ ਸੀ, ਕਿਉਂਕਿ ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ, ਪੰਜਾਬ ਦੇ ਅੰਦਰ ਸਕੂਲ ਹੋਣ, ਉਹਨਾਂ ਸਕੂਲਾਂ ਦੇ ਵਿੱਚ ਪੰਜਾਬੀ ਬੋਲਣੀ ਬੈਨ ਹੋਵੇ, C B S E ਸਕੂਲਾਂ ਦੀ ਗੱਲ ਕਰਦਾ, ਠੀਕ ਹੈ, ਪੰਜਾਬੀ ਬੋਲਣੀ ਬੈਨ ਹੋਵੇ, ਕਿੱਥੇ ਦਾ ਜਿਹੜਾ ਇਨਸਾਫ ਹੈ? ਉਦੋਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਇਕੱਲੇ ਇਕੱਲੇ ਸਕੂਲ ਦੀ ਜਿਹੜੀ ਚੈਕਿੰਗ ਕਰਾ ਰਹੇ ਹਾਂ ਵੀ ਕਿੱਥੇ ਪੰਜਾਬੀ ਬੋਲਣੀ ਬੈਨ ਹੈ, ਕਿੱਥੇ ਉਹ ਆ। ਜਦੋਂ ਇਹ ਖਰੜਾ ਤਿਆਰ ਹੋਇਆ ਉਦੋਂ ਕਿਉਂ ਨਹੀਂ ਬੋਲੇ? ਹੁਣ ਸਪਸ਼ਟੀਕਰਨ ਦੇ ਰਹੇ ਨੇ, ਹੁਣ ਬੈਂਸ ਸਾਹਿਬ ਬੋਲਦੇ ਨੇ ਕਿ ਹੁਣ ਜੀ ਅਸੀਂ ਪੰਜਾਬੀ ਭਾਸ਼ਾ ਲਾਗੂ ਕਰਾਤੀ, ਇਹ ਕੱਟਣੀ ਕਿਉਂ ਦਿੱਤੀ? ਪਹਿਲੀ ਗੱਲ ਤਾਂ ਇਹ ਹੈ ਕਿ ਇਹ ਕੱਟਣੀ ਕਿਉਂ ਦਿੱਤੀ, ਕਿਉਂਕਿ ਦੋ ਸਮੈਸਟਰਾਂ ਦਾ ਜਿਹੜਾ ਇੱਕ ਸਮੈਸਟਰ ਦੇ ਹਿਸਾਬ ਨਾਲ ਦਸਵੀਂ ਤੇ ਬਾਰ੍ਹਵੀਂ ਦੀਆਂ ਜਿਹੜੀਆਂ C B S E ਦੀਆਂ ਪ੍ਰੀਖਿਆਵਾਂ ਨੇ ਉਹਦਾ ਖਰੜਾ ਤਿਆਰ ਕੀਤਾ, ਉਹਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਉਹਨਾਂ ਨੇ ਚੱਕਤੀ, ਠੀਕ ਆ। ਹੁਣ ਜਦੋਂ ਸਾਰੀਆਂ ਪਾਰਟੀਆਂ ਨੇ ਵੀ ਜ਼ੋਰ ਲਾ ਲਿਆ, ਇਹਨਾਂ ਨੇ ਵੀ ਜ਼ੋਰ ਲਾ ਲਿਆ, ਤਾਂ ਉਹਨਾਂ ਨੂੰ ਲੱਗਿਆ ਵੀ ਨਹੀਂ ਯਾਰ ਇਹ ਵੱਡੇ ਲੈਵਲ ਦਾ ਇਸ਼ੂ ਬਣ ਸਕਦਾ, ਇਸ ਕਰਕੇ ਸਾਨੂੰ ਇਹ ਫੈਸਲਾ ਜਿਹੜਾ ਵਾਪਸ ਲੈਣਾ ਪਊਗਾ। ਹੁਣ C B S E ਦੇ ਜਿਹੜੇ ਮੁਖੀ ਨੇ ਉਹ ਬੋਲਦੇ ਨੇ ਕਿ ਨਹੀਂ, ਅਸੀਂ ਜਿਹੜਾ ਅੱਗੇ ਅਗਲੇ ਸਾਲ ਦੇ ਵਿੱਚ ਜਿਹੜਾ ਖਰੜਾ ਤਿਆਰ ਕਰਾਂਗੇ ਉਹਦੇ ਵਿੱਚ ਜਿਹੜੀਆਂ ਦੋ ਭਾਸ਼ਾ ਜਿਹੜੀਆਂ ਉਹ ਵਿਦਿਆਰਥੀਆਂ ਨੂੰ ਚੁਣਨ ਦੇ ਵਿੱਚ ਮਿਲਣਗੀਆਂ, ਇੱਕ ਪੰਜਾਬੀ ਹੋ ਔਰ ਜਿਹੜੀ ਹੈ ਉਹ ਕੋਈ ਵੀ ਹੋ ਸਕਦੀ ਹੈ, ਔਰ ਹਿੰਦੀ ਹੋ ਸਕਦੀ ਹੈ, ਇੰਗਲਿਸ਼ ਹੋ ਸਕਦੀ ਹੈ।
ਬੈਂਸ ਸਾਹਿਬ, ਇੱਕ ਸਵਾਲ ਹੈ ਮੇਰਾ, ਜਿਹੜਾ ਇਹ ਪੰਜਾਬੀ ਨੂੰ C B S E board ਦੇ ਵਿੱਚੋਂ ਕੱਢਿਆ ਗਿਆ, ਡਰਾਫਟ ਕੱਢਿਆ ਗਿਆ, ਥੋੜ੍ਹਾ ਜਿਹਾ ਦਰਸ਼ਕ ਜਾਣਨਾ ਚਾਹੁੰਦੇ ਨੇ ਵੀ ਆਖਿਰਕਾਰ ਵਿਤਕਰਾ ਕਿਸ ਤਰੀਕੇ ਦੇ ਨਾਲ ਕੀਤਾ ਗਿਆ।
ਜੀ ਜੀ ਵਿਤਕਰਾ ਇਹ ਸ਼ੁਰੂ ਤੋਂ ਇਹ ਹੈ ਕਿ ਵਿਤਕਰਾ ਪੰਜਾਬੀ ਨੂੰ ਜਿਹੜਾ ਇਹ ਉਹ ਇੱਕ ਸਹਿਣ ਨਹੀਂ ਕਰਦੇ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਕਿ C B S E ਸਕੂਲਾਂ ਦੇ ਵਿੱਚ ਪੰਜਾਬੀ ਬੋਲਣੀ ਬੈਨ ਕੀਤੀ ਜਾਂਦੀ ਆ, ਤਾਂ ਪੇਪਰਾਂ ਦੇ ਵਿੱਚ ਉਹਨਾਂ ਨੇ ਕਿੱਥੋਂ ਜਰਨੀ ਆ? ਉਹਨਾਂ ਨੇ ਇੱਕ ਚੀਜ਼ ਕਰਤੀ ਕਿ ਜਿਹੜਾ ਪਹਿਲਾਂ ਪੰਜਾਬੀ ਔਰ ਹੁੰਦੀ ਸੀ, ਹਨਾ, ਜਦੋਂ ਆਪਾਂ ਟੈਸਟ ਦਿੰਨੇ ਆ ਉਹਦੇ ਵਿੱਚ ਪੰਜਾਬੀ ਔਰ ਹੁੰਦੀ ਸੀ ਵੀ ਤੁਸੀਂ ਪੰਜਾਬੀ ਦੇ ਵਿੱਚ ਟੈਸਟ ਕਰ ਸਕਦੇ ਹੋ, ਪੇਪਰ ਆ ਜਿਹੜਾ ਪੰਜਾਬੀ ਦੇ ਵਿੱਚ ਕਰ ਸਕਦੇ ਹੋ। ਪਰ ਹੁਣ ਜਿਹੜਾ ਇਸ ਸਾਲ ਤੋਂ ਖਰੜਾ ਤਿਆਰ ਕੀਤਾ ਵੀ ਜਿਹੜਾ ਦਸਵੀਂ ਜਾਂ ਬਾਰ੍ਹਵੀਂ ਦੀਆਂ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ ਉਹ ਦੋ ਸਮੈਸਟਰਾਂ ਦੇ ਵਿੱਚ, ਜਿਵੇਂ ਇੱਕ ਪਹਿਲਾ ਸਮੈਸਟਰ ਇੱਕ ਦੂਜਾ, ਜਿਵੇਂ ਆਪਾਂ ਆਪਣੇ ਪਹਿਲਾਂ ਕਹਿੰਦੇ ਕੱਚੇ ਪੇਪਰ ਹੁੰਦੇ ਨੇ, ਹਨਾ, ਉਹ ਦੋ ਸਮੈਸਟਰਾਂ ਦੇ ਵਿੱਚ, ਹਾਲਾਂਕਿ ਜਿਹੜੇ ਅੱਠ ਨੌ ਦੇ ਵਿੱਚ ਜਿਹਨਾਂ ਨੌ ਦਸ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਕੀਤੀ ਹੈ ਨੌਵੀਂ ਦਸਵੀਂ, ਉਹਨਾਂ ਦਾ ਵੀ ਇਹੀ ਸਿਸਟਮ ਸੀ, ਸਮੈਸਟਰ ਸਿਸਟਮ ਲਾਗੂ ਹੋਇਆ ਸੀ। ਤਾਂ ਹੁਣ C B S E ਨੇ ਜਿਹੜਾ ਕੀਤਾ ਕਿ ਦੋ ਟਾਈਮ ਦੇ ਵਿੱਚ ਜਿਹੜੀਆਂ ਉਹ ਪ੍ਰੀਖਿਆਵਾਂ ਹੋਣਗੀਆਂ ਦਸਵੀਂ ਤੇ ਬਾਰ੍ਹਵੀਂ ਦੀਆਂ ਬੋਰਡ ਦੀਆਂ ਪ੍ਰੀਖਿਆ, ਭਾਗ ਜਿਹੜਾ ਉਹਨਾਂ ਦਾ ਜਾਣੀ ਕਿ ਸਿਲੇਬਸ ਸੀ ਉਹਨੂੰ ਹਾਫ ਹਾਫ ਕਰਤਾ ਵੀ ਇੱਕ ਸਿਲੇਬਸ ਦਾ ਪੇਪਰ ਪਹਿਲਾਂ ਇੱਕ ਦਾ ਬਾਅਦ ਚ, ਠੀਕ ਆ। ਉਹਦੇ ਵਿੱਚ ਜਿਹੜੀ ਔਰ ਭਾਸ਼ਾ ਦੇ ਵਿੱਚ ਪੰਜਾਬੀ ਚੁਣਨੀ ਹੁੰਦੀ ਸੀ ਉਹ ਪੰਜਾਬੀ ਗਾਇਬ ਕਰਤੀ, ਇੱਕ ਕਿਸਮ ਨਾਲ ਕਿ C B S E ਦੇ ਵਿੱਚੋਂ ਪੰਜਾਬੀ ਪਰੇ ਹੀ ਕਰਤੀ, ਲੱਤ ਮਾਰ ਕੇ ਬਾਹਰ ਹੀ ਕੱਢਤੀ, ਠੀਕ ਹੈ। ਇਸ ਕਰਕੇ ਜਿਹੜਾ ਉਹ ਹੁਣ ਵਿਰੋਧ ਸ਼ੁਰੂ ਹੋਇਆ ਉਸ ਚੀਜ਼ ਦਾ। ਹਾਲਾਂਕਿ ਮੇਰੇ ਹਿਸਾਬ ਨਾਲ ਵੀ ਅੱਧੇ ਪੰਜਾਬੀ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੋਣਾ ਜਿਨ੍ਹਾਂ ਦੇ ਬੱਚੇ C B S E school 'ਚ ਪੜ੍ਹਦੇ ਨੇ, ਉਹ ਕਰ ਮੇਰੇ ਹਿਸਾਬ ਨਾਲ ਵੀ ਘਰੇ ਆ ਕੇ ਵੀ ਜਿਹੜਾ ਅੱਧੇ ਜਵਾਕ ਮੈਂ ਹੁਣ ਹਿੰਦੀ ਬੋਲਣ ਲੱਗ ਗਏ ਜਿਹੜੇ C B S E ਵਾਲੇ ਨੇ, ਕਿਉਂਕਿ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਹੀ ਨਹੀਂ ਦਿੱਤੀ ਜਾਂਦੀ। ਕਈ ਸਕੂਲ ਇੱਦਾਂ ਦੇ ਨੇ। ਮੈਂ ਵੀ ਇੱਕ ਸਕੂਲ ਦੇ ਵਿੱਚ ਗਿਆ ਸੀ, ਉੱਥੇ ਮੈਂ ਵੀ ਲੜਿਆ ਵੀ ਤੁਸੀਂ ਪੰਜਾਬੀ ਬੋਲਣ ਕਿਉਂ ਨਹੀਂ ਦਿੰਦੇ? ਉਹਦੇ ਬੱਚੇ ਕਹਿੰਦੇ ਜੀ ਪੰਜਾਬੀ ਬੋਲਣ ਨਹੀਂ ਦਿੰਦੇ। ਮੈਂ ਕਿਹਾ ਤੁਸੀਂ ਬੋਲਣ ਕਿਉਂ ਨਹੀਂ ਦਿੰਦੇ? ਫਿਰ ਪ੍ਰਿੰਸੀਪਲ ਮੈਡਮ ਕਹਿੰਦੇ ਜੀ ਅਸੀਂ ਤਾਂ ਕੋਈ ਛੂਟ ਨਹੀਂ ਵੀ ਇਹ ਚੀਜ਼ ਕਰਦੇ ਨਹੀਂ। ਮੈਂ ਕਿਹਾ ਤੁਸੀਂ ਕਰਦੇ ਕਿਉਂ ਨਹੀਂ? ਜੇ ਬੱਚੇ ਕਹਿੰਦੇ ਤੁਸੀਂ ਕਰਦੇ ਹੋਵੋਗੇ? ਕਹਿੰਦੇ ਜੀ ਨਹੀਂ। ਹੈ ਨਾ, ਇਸ ਕਰਕੇ ਜਿਹੜਾ C B S E school ਨੇ ਉਹ ਪੰਜਾਬੀ ਨੂੰ ਜਰਦੇ ਹੀ ਨਹੀਂ। ਉਹਨਾਂ ਨੇ ਕਿਹਾ ਵੀ ਕਿਸੇ ਨੂੰ ਪਤਾ ਨਹੀਂ ਚੱਲਣਾ, ਅਸੀਂ ਆਪਣਾ ਜਿਵੇਂ ਪਹਿਲਾਂ ਹੋਇਆ ਸੀ ਕਿਸਾਨੀ ਅੰਦੋਲਨ ਵੇਲੇ ਹੈ ਨਾ, ਵੀ ਕਿਸੇ ਨੂੰ ਨਹੀਂ ਪਤਾ ਚੱਲਣਾ, ਅਸੀਂ ਆਪਣਾ ਕੰਮ ਕਰਕੇ ਪਰੇ ਹੋ ਜਾਂਦੇ ਹਾਂ। ਪਰ ਨਹੀਂ, ਉਹ ਚੀਜ਼ ਦਾ ਪਤਾ ਲੱਗਿਆ ਤਾਂ ਹੁਣ ਇਹਨਾਂ ਨੂੰ ਮਜਬੂਰੀ 'ਚ ਜਿਹੜਾ ਔਰ ਦੇ ਵਿੱਚ ਪੰਜਾਬੀ ਰੱਖਣਾ ਪਿਆ। ਨਹੀਂ ਫਿਰ ਔਰ ਦੇ ਵਿੱਚ ਹਿੰਦੀ ਆਉਣਾ ਸੀ ਜਾਂ ਫਿਰ ਕੋਈ ਹੋਰ ਭਾਸ਼ਾ ਕਹਿ ਦਿੰਦੇ ਆ, ਔਰ ਦੇ ਵਿੱਚ ਉਹ ਚੀਜ਼ਾਂ ਆਉਣੀਆਂ ਸੀ, ਪੰਜਾਬੀ ਇਹਨਾਂ ਨੇ ਪਹਿਲਾਂ ਹੀ ਬਾਹਰ ਕੱਢ ਕੇ ਮਾਰਨੀ ਸੀ।
ਖਹਿਰਾ ਸਾਹਿਬ, ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਵਾਅਦੇ ਕੀਤੇ ਜਾਂਦੇ ਨੇ, ਤਾਂ ਸੀਐਮ ਭਗਵੰਤ ਮਾਨ ਹੋਰਾਂ ਵੱਲੋਂ ਵੀ ਪੰਜਾਬੀ ਜਿਹੜੇ ਬੋਰਡ ਲਿਖਣ ਦੀ ਗੱਲਾਂ ਕੀਤੀਆਂ ਗਈਆਂ ਸੀ।
ਹੂੰ
ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਹੁੰਦੀ ਹੈ ਜੋ ਲੋਕੀ ਜਜ਼ਬਾਤੀ ਹੁੰਦੇ ਨੇ ਜਾਂ ਸਿਆਸੀ ਲੀਡਰ ਆਪਣੀਆਂ ਰੋਟੀਆਂ ਸੇਕਦੇ ਹੋ।
ਹੂੰ
ਕਿਵੇਂ ਵੇਖਦੇ ਹੋ ਕਿ ਗੁਰੂਆਂ ਦੀ ਬਾਣੀ ਲਿਖੀ ਹੋਈ ਹੈ ਪੂਰੇ, ਜਿੱਥਾ ਤੁਸੀਂ ਦੱਸਿਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੋਲੀ ਜਾਂਦੀ ਹੈ, ਤਾਂ ਇੱਕ ਵਿਤਕਰਾ ਕਿਉਂ ਜਾਂ ਸਿਆਸੀ ਦਾਅ ਪੇਚ ਨੇ ਜਾਂ ਕਿਵੇਂ ਇਹ ਕਿਉਂ ਹੋ ਰਿਹਾ ਇਸ ਤਰ੍ਹਾਂ?
ਹੂੰ ਜੀ। ਇਹ ਗਗਨ ਜੀ ਜਿਹੜੀ ਪੂਰੀ ਤੁਸੀਂ ਗੱਲ ਕੀਤੀ ਆ, ਇਹ ਪੂਰੀ ਰਾਜਨੀਤੀ ਆ, ਸਿਆਸਤ ਆ। ਜਿਵੇਂ ਲੋਕ ਕਹਿ ਦਿੰਦੇ ਆ ਵੀ ਪੰਜਾਬੀ ਖਤਮ ਹੋ ਜੂ, ਮੈਂ ਤੁਹਾਨੂੰ ਸਵਾਲ ਕਰਦਾ ਕਿ ਪੰਜਾਬੀ ਕਦੇ ਖਤਮ ਹੋ ਜੂ? ਗੁਰਮੁਖੀ ਕਦੇ ਖਤਮ ਹੋ ਜੂ? ਜਿਹੜੀ ਗੁਰਮੁਖੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖੀ ਹੋਵੇ, ਉਹ ਗੁਰਮੁਖੀ ਕਦੇ ਖਤਮ ਹੋ ਜੂ ਯਾਰ? ਉਹ ਜੁਗਾ ਜੁਗੰਤਰ ਤੱਕ ਨਹੀਂ ਖਤਮ ਹੋ ਸਕਦੀ। ਜਿਹਨੂੰ ਅਸੀਂ ਹਾਜ਼ਰਾ ਹਜ਼ੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਜਿਹੜੇ ਉਸ ਗੁਰਮੁਖੀ ਦੇ ਵਿੱਚ ਲਿਖੇ ਗਏ ਨੇ, ਜਿਹੜੇ ਸ਼ਬਦ ਉਹ ਅੱਖਰ ਲਿਖੇ ਗਏ ਨੇ, ਇਹ ਉਹ ਕਦੇ ਪੰਜਾਬੀ ਆ, ਉਹ ਸਾਡੀ ਬਾਣੀ ਆ, ਉਹ ਕਦੇ ਮਿਟ ਨਹੀਂ ਸਕਦੀ। ਇਹ ਸਿਰਫ ਇਹਦੇ ਤੇ ਸਿਆਸਤ ਹੋ ਰਹੀ ਆ, ਇੱਕ ਰਾਜਨੀਤੀ ਆ, ਹੋਰ ਕੁਝ ਨਹੀਂ। ਬਸ ਸਿਆਸੀ ਲੋਕ ਨੇ ਉਹ ਰੋਟੀਆਂ ਸੇਕਦੇ ਆ, ਹੋਰ ਕੁਝ ਨਹੀਂ। ਜੇ ਕਹਿਣਗੇ ਵੀ ਅਸੀਂ ਪੰਜਾਬੀ ਖਤਮ ਕਰ ਦਾਂਗੇ, ਜਿਹੜੀ ਪੰਜਾਬੀ ਆ ਇਹ ਜੁਗਾਂ ਜੁਗੰਤਰ ਤੱਕ ਖਤਮ ਨਹੀਂ ਹੋ ਸਕਦੀ। ਬੰਦਾ ਜਿੱਥੇ ਮਰਜ਼ੀ ਚਲਿਆ ਜਾਵੇ, ਮੁੜ ਕੇ ਆਪਣੇ ਘਰ ਨੂੰ ਹੀ ਆਉਂਦਾ ਵਾ। ਚਾਹੇ ਜਿੰਨਾ ਮਰਜ਼ੀ ਪੰਜਾਬੀ ਬੱਚਾ, ਚਾਹੇ ਉਹ ਆਸਟ੍ਰੇਲੀਆ ਦੇ ਵਿੱਚ ਪੜ੍ਹਿਆ, ਚਾਹੇ ਕੈਨੇਡਾ ਦੇ ਵਿੱਚ ਪੜ੍ਹਿਆ, ਤੁਸੀਂ ਉਹਨੂੰ ਇੱਕ ਵਾਰੀ ਕਹਿ ਕੇ ਦੇਖਿਓ ਵਾਹਿਗੁਰੂ ਜੀ ਕਾ ਖਾਲਸਾ, ਉਹ ਮੂਹਰੇ ਕਹਿਣਗੇ ਵਾਹਿਗੁਰੂ ਜੀ ਕਾ ਫਤਿਹ। ਪੰਜਾਬੀ ਕਦੇ ਖਤਮ ਨਹੀਂ ਹੋ ਸਕਦੀ। ਇਹ ਸਿਰਫ ਸਿਆਸੀ ਰੋਟੀਆਂ ਨੇ ਤੇ ਰਾਜਨੀਤੀ ਆ, ਹੋਰ ਕੁਝ ਨਹੀਂ।
ਠੀਕ ਹੈ ਖਹਿਰਾ ਸਾਹਿਬ, ਇੱਕ ਮੇਰੇ ਸਵਾਲ ਮਨ ਦੇ ਵਿੱਚ ਹੈ, ਜਾਂ ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪ੍ਰਵਾਸ ਨੂੰ ਰੋਕਣ ਦੇ ਵੀ ਯਤਨ ਕੀਤੇ ਆ ਤੇ ਭਗਵੰਤ ਮਾਨ ਹੋਰਾਂ ਵੱਲੋਂ ਕਿਹਾ ਸੀ ਗੋਰੇ ਉਰੇ ਆ ਕੇ ਕੰਮ ਕਰਨਗੇ, ਤਾਂ ਹੁਣ ਤਾਂ ਜਿਹੜੇ ਗੋਰਿਆਂ ਨੇ ਆਪਣੇ ਪੰਜਾਬੀ ਕੱਢਣ ਹਾਲਾਤ ਤੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਨਜ਼ਰ ਆ ਰਿਹਾ ਵੀ ਜਿਹੜਾ ਪੰਜਾਬੀ ਹੈ ਜਿਹੜੀ ਉਹ ਹੌਲੀ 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 ਸਾਡੇ ਹੱਥੋਂ ਜਿਹੜੀ ਆ ਖੁੱਸ ਜਾਏਗੀ।
ਜੀ। ਜੀ ਜੀ
ਜਾਂ ਜਿਸ ਜੇ ਗੁਰਬਾਣੀ ਜ਼ਰੂਰ ਲਿਖੀ ਗਈ ਹੈ, ਪਰ ਉਹਨਾਂ ਨੂੰ ਸਾਂਭਣ ਵਾਲੇ ਜਦ ਧਿਆਨ ਹੀ ਨਹੀਂ ਦੇਣਗੇ, ਤਾਂ ਇਹ ਵੱਡਾ ਚਿੰਤਾ ਦਾ ਵਿਸ਼ਾ ਆ।
ਜੀ
ਤਾਂ ਕੀ ਕਹਿਣਾ ਚਾਹੋਗੇ ਇਸ ਦੇ ਉੱਤੇ?
ਬਾਈ ਜੀ, ਤੁਸੀਂ ਗੱਲ ਕੀਤੀ ਆ ਪਹਿਲਾਂ ਪ੍ਰਵਾਸ ਦੀ, ਪਹਿਲਾਂ ਆਪਾਂ ਪ੍ਰਵਾਸ ਤੇ ਆ ਜਾਂਦੇ ਆ। ਤੁਸੀਂ ਕਿਹਾ ਡਿਪੋਰਟ ਕੀਤੇ ਜਾਂਦੇ ਆ, ਹੁਣ ਬਾਹਰ ਕੱਢੇ ਜਾਂਦੇ ਆ, ਹਨਾ? ਤਾਂ ਮੇਰੇ ਹਿਸਾਬ ਨਾਲ ਪੰਜਾਬੀ ਲਈ ਤੁਸੀਂ ਕਿਹਾ ਵੀ ਇਹ ਖਤਰਾ ਬਣਦਾ, ਤਾਂ ਪੰਜਾਬੀ ਲਈ ਮੇਰੇ ਹਿਸਾਬ ਨਾਲ ਬਿਹਤਰ ਹੋਊਗਾ, ਕਿਉਂਕਿ ਜੇ ਉੱਥੋਂ ਪੰਜਾਬ ਦੇ ਵਿੱਚ ਆ ਰਿਹਾ, ਪੰਜਾਬ ਦੇ ਵਿੱਚ ਰਹਿ ਕੇ ਕਿਰਤ ਕਰਨਗੇ, ਕੰਮ ਕਰਨਗੇ, ਪੰਜਾਬ ਨੂੰ ਸਾਂਭ ਕੇ ਰੱਖਣਗੇ। ਜਿਹੜਾ ਇੱਥੇ ਕਹਿੰਦੇ ਸੀ ਵੀ ਪ੍ਰਵਾਸੀ ਪੰਜਾਬ ਦੇ ਵਿੱਚ ਆ ਗਏ, ਤਾਂ ਮੇਰੇ ਹਿਸਾਬ ਨਾਲ ਹੁਣ ਜਿਹੜੇ ਉਧਰੋਂ ਆ ਰਹੇ ਨੇ ਉਹ ਆ ਕੇ ਪੰਜਾਬ ਸਾਂਭਣਗੇ, ਕਿਉਂਕਿ ਕਹਿੰਦੇ ਆ ਬੰਦਾ ਉਦੋਂ ਸੰਭਲਦਾ ਜਦੋਂ ਠੋਕਰ ਖਾਂਦਾ। ਤਾਂ ਉਹ ਹੁਣ ਠੋਕਰ ਖਾ ਕੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ ਹੁਣ ਪੰਜਾਬ ਮੁੜਿਆ, ਤਾਂ ਹੁਣ ਇੱਥੇ ਆ ਕੇ ਕੰਮ ਕਰਨਗੇ, ਪੰਜਾਬੀ ਸਾਂਭਣਗੇ, ਠੀਕ ਆ। ਦੂਜੀ ਤੁਸੀਂ ਗੱਲ ਕਹੀ ਆ ਕਿ ਜਿਹੜਾ ਚਿੰਤਾ ਦਾ ਵਿਸ਼ਾ ਏ, ਹਨਾ, ਵੀ ਤੁਸੀਂ ਇਹ ਦੇਖਿਓ ਵੀ ਹੁਣ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਇੱਥੇ ਹੁੰਦੀ ਆ, ਉਹ ਸ੍ਰੀ ਦਰਬਾਰ ਸਾਹਿਬ ਉੱਥੋਂ ਐਸ ਜੀ ਪੀ ਸੀ ਜਿਹੜੀ ਪੂਰੀ ਲਿਖਤ ਕਰਵਾਉਂਦੀ ਆ, ਉਹ ਲਿਖਤ ਹੋ ਕੇ ਇੱਥੋਂ ਪੰਜਾਬੀ ਭਾਸ਼ਾ ਦੇ ਵਿੱਚ ਜਿਹੜੀ ਸਾਡੀ ਗੁਰਮੁਖੀ ਦੇ ਵਿੱਚ ਲਿਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਠੀਕ ਹੈ ਜੀ। ਤਾਂ ਵਿਦੇਸ਼ਾਂ ਦੇ ਵਿੱਚ ਵੀ ਅੱਜ ਵੀ ਸਾਡੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਬੱਚਿਆਂ ਨੂੰ ਉੱਥੇ ਸੰਥਿਆ ਦਿੱਤੀ ਜਾਂਦੀ ਹੈ। ਪਰ ਇੰਨਾ ਕੁ ਵੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਸੀ ਉਹ ਕਿਤੇ ਨਾ ਕਿਤੇ ਇਹਦੇ ਵਿੱਚ ਪਛੜੀਆਂ ਨੇ, ਕਿਉਂਕਿ ਪਹਿਲਾਂ ਟਕਸਾਲ ਹੁੰਦੀ ਸੀ। ਇੱਕ ਸਾਡੇ ਮੇਰੇ ਮਿੱਤਰ ਨੇ, ਉਹਨੇ ਮੈਨੂੰ ਵਰਦੀਆਂ ਦਾ ਦੱਸਿਆ ਸੀ, ਹਾਲਾਂਕਿ ਮੈਂ ਵੀ ਭੁੱਲ ਗਿਆ ਵੀ ਉਹ ਕੀ ਸੀਗਾ, ਵੀ ਚਿੱਟੀਆਂ ਤੁਸੀਂ ਦੇਖਿਆ ਹੋਊਗਾ ਨਾਨਕਸਰੀਏ, ਹਨਾ, ਜਾਂ ਟਕਸਾਲ ਵਾਲੇ ਨੇ ਉਹ ਚਿੱਟੀ ਬਾਣਾ ਪਾਉਂਦੇ ਆ, ਹਨਾ, ਤੇ ਨਿਹੰਗ ਸਿੰਘ ਨੀਲਾ ਪਾਉਂਦੇ, ਉਹ ਫਰਕ ਦੱਸਿਆ ਸੀ। ਹਾਲਾਂਕਿ ਮੈਨੂੰ ਇੰਨਾ ਨਹੀਂ ਪਤਾ, ਪਰ ਇੰਨਾ ਕੁ ਪਤਾ ਸੀ ਵੀ ਜਿਹੜਾ ਚਿੱਟਾ ਬਾਣਾ ਉਹ ਪਾਉਂਦੇ ਆ, ਤਾਂ ਉਹ ਜਿਹੜੇ ਟਕਸਾਲ ਜਿੱਥੇ ਸਿਖਾਇਆ ਜਾਂਦਾ ਬੱਚਿਆਂ ਨੂੰ, ਉਹ ਚਿੱਟਾ ਬਾਣਾ ਪਾਉਂਦੇ ਆ ਵੀ ਅਸੀਂ ਵਿਦਿਆਰਥੀ ਹਾਂ, ਅਸੀਂ ਸਿੱਖਦੇ ਹਾਂ, ਹਨਾ। ਤਾਂ ਅੱਜ ਮੇਰੇ ਹਿਸਾਬ ਨਾਲ ਉਹ ਜਥੇਬੰਦੀਆਂ ਆਪਸ ਦੇ ਵਿੱਚ ਜਿਹੜੀ ਤੁਸੀਂ ਰਾਜਨੀਤੀ ਸਿਆਸਤ ਦੀ ਗੱਲ ਕੀਤੀ ਸੀ, ਉਹ ਰਾਜਨੀਤੀ ਦੇ ਟਕਰਾਅ 'ਚ ਰਹਿ ਗਈਆਂ। ਇਹ ਸਾਡੀ ਪੰਜਾਬੀ ਲਈ ਸਾਰਿਆਂ ਤੋਂ ਜਿਹੜੀ ਇੱਕ ਕਹਿ ਦਈਏ ਕਿ ਤੁਸੀਂ ਜਿਵੇਂ ਕਹਿੰਦੇ ਬੈਕ ਫੁੱਟ ਤੇ ਜਾਣ ਦੀ, ਠੀਕ ਆ, ਇਹ ਸਾਰਿਆਂ ਤੋਂ ਵੱਡਾ ਕਾਰਨ ਮੈਨੂੰ ਲੱਗਦਾ ਸਾਡੀ ਜਿਹੜਾ ਸਿੱਖੀ ਪਿੱਛੇ ਨੂੰ ਜਾਂਦੀ ਆ, ਠੀਕ ਆ, ਉਹਦਾ ਮੈਨੂੰ ਸਾਰਿਆਂ ਤੋਂ ਵੱਡਾ ਕਾਰਨ ਇਹ ਲੱਗਦਾ ਕਿ ਸਾਡੀਆਂ ਜਿਹੜੀਆਂ ਜਥੇਬੰਦੀਆਂ ਸੀ ਉਹੀ ਸਿਆਸਤ ਦੇ ਵਿੱਚ ਪੈ ਗਈਆਂ।
ਤੇ ਖਹਿਰਾ ਸਾਹਿਬ, ਜੇਕਰ ਗੱਲ ਕਰੀਏ ਦੇਸ਼ ਦੇ ਪ੍ਰਧਾਨ ਮੰਤਰੀ, ਚਾਹੇ ਪਿਛਲੇ ਦੀ ਗੱਲ ਕਰੀਏ, ਵੱਡੇ ਵੱਡੇ ਅਹੁਦਿਆਂ ਦੇ ਉੱਤੇ ਜਿਹੜੇ ਸਰਕਾਰੀ ਸਕੂਲਾਂ 'ਚੋਂ ਪੜ੍ਹੇ ਨੇ, ਫਿਰ ਵੀ ਸਾਡਾ ਰੁਝਾਨ ਜਿਹੜਾ C B S E board ਦੇ ਵੱਲ ਹੈ। ਤਾਂ ਹਾਲਾਂਕਿ ਸਾਡੀ ਜਿਹੜੀ ਆ ਭਾਸ਼ਾ ਨੂੰ, ਪੰਜਾਬੀ ਮਾਂ ਬੋਲੀ ਨੂੰ ਖਤਮ ਕਰਨ ਦੇ ਵਿੱਚ ਅਹਿਮ ਰੋਲ ਹੈ। ਤਾਂ ਕੀ ਕਹਿਣਾ ਚਾਹੋਗੇ ਮਾਪਿਆਂ ਨੂੰ, ਜਾਂ ਕਿਸ ਤਰ੍ਹਾਂ ਇਹਦਾ ਹੱਲ ਕੀ ਹੋਏਗਾ? ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਲਾਉਣਾ ਨਹੀਂ ਚਾਹੁੰਦੇ ਜਾਂ ਫਿਰ ਐਜੂਕੇਸ਼ਨ ਦੀ ਘਾਟ ਹੈ, ਤਾਂ ਕਿਸ ਤਰ੍ਹਾਂ ਇਹਦਾ ਹੱਲ ਕਿਸ ਤਰ੍ਹਾਂ ਹੋਏਗਾ? ਤਾਂ ਇਹ ਇੱਕ ਮੈਂ ਫਿਰ ਉਹੀ ਗੱਲ ਕਵਾਂਗਾ ਕਿ ਚਿੰਤਾ ਦਾ ਵਿਸ਼ਾ ਹੈ।
ਪਹਿਲਾਂ ਆਪਾਂ ਗਗਨ ਜੀ ਐਜੂਕੇਸ਼ਨ ਸਿਸਟਮ ਤੇ ਆ ਜਾਂਦੇ ਹਾਂ, ਸਿੱਖਿਆ ਵਿਭਾਗ ਤੇ ਆ ਜਾਂਦੇ ਹਾਂ। ਅੱਜ ਸਾਨੂੰ ਤੁਸੀਂ ਵੀ ਪਲੱਸ ਟੂ ਕੀਤੀ ਹੋਣੀ ਆ, ਪਲੱਸ ਵਨ ਕੀਤੀ ਹੋਣੀ, ਮੈਂ ਵੀ ਕੀਤੀ ਆ, ਨੌਵੀਂ ਦਸਵੀਂ ਦੇ ਵਿੱਚ ਵੀ ਅੱਜ ਪੜ੍ਹਿਆ ਆਪਾਂ ਨੇ। ਆਪਾਂ ਨੂੰ ਰਾਣੀ ਲక్ష్ਮੀ ਬਾਈ ਦਾ ਆਪਣੇ ਜਵਾਕਾਂ ਨੂੰ ਪਤਾ ਹੋਊਗਾ, ਮੰਗਲ ਪਾਂਡੇ ਦਾ ਆਪਣੇ ਜਵਾਕਾਂ ਨੂੰ ਪਤਾ ਹੋਊਗਾ, ਮਹਾਤਮਾ ਗਾਂਧੀ ਦਾ ਆਪਣੇ ਜਵਾਕਾਂ ਨੂੰ ਪਤਾ ਹੋਊਗਾ, ਜਵਾਹਰ ਲਾਲ ਨਹਿਰੂ ਦਾ ਆਪਣੇ ਜਵਾਕਾਂ ਨੂੰ ਪਤਾ ਹੋਊਗਾ, ਪਰ ਤੁਹਾਨੂੰ ਪਤਾ ਵੀ ਆਪਣੇ ਜਿਹੜੇ ਜਵਾਕ ਨੇ ਉਹਨਾਂ ਨੂੰ ਭਗਤ ਸਿੰਘ ਦਾ ਪਤਾ ਹੋਊਗਾ?
ਕਰਤਾਰ ਸਿੰਘ ਸਰਾਭੇ ਦਾ ਪਤਾ ਹੋਊਗਾ, ਸ਼ਹੀਦ ਊਧਮ ਸਿੰਘ ਦਾ ਪਤਾ ਹੋਊਗਾ, ਜਾਂ ਸਾਡੇ ਗੁਰੂਆਂ ਬਾਰੇ ਪਤਾ ਹੋਊਗਾ, ਬਾਬਾ ਬੰਦਾ ਸਿੰਘ ਬਹਾਦਰ ਬਾਰੇ ਪਤਾ ਹੋਊਗਾ, ਭਾਈ ਜੀਵਨ ਸਿੰਘ ਬਾਰੇ ਪਤਾ ਹੋਊਗਾ, ਭਾਈ ਸੰਗਤ ਸਿੰਘ ਬਾਰੇ ਪਤਾ ਹੋਊਗਾ? ਪਤਾ ਹੋਊਗਾ ਕਿਸੇ ਨੂੰ? ਨਹੀਂ, ਕਿਉਂਕਿ ਉਹ ਪਹਿਲਾਂ ਹੀ ਇਹ ਚਾਹੁੰਦੇ ਨੇ ਕਿ ਜਿਹੜੀ ਇਹਨਾਂ ਦਾ ਇਤਿਹਾਸ ਆ, ਇਹਨਾਂ ਨੂੰ ਪਤਾ ਨਾ ਲੱਗੇ। ਇਸ ਕਰਕੇ ਜਿਹੜਾ ਕਿਤਾਬਾਂ ਦੇ ਵਿੱਚ ਸਾਡਾ ਇਤਿਹਾਸ ਪਾਇਆ ਹੀ ਨਹੀਂ ਜਾਂਦਾ। ਜੇ ਪਾਇਆ ਜਾਂਦਾ ਤਾਂ ਤੋੜ ਮਰੋੜ ਕੇ ਪਾਇਆ ਜਾਂਦਾ। ਉਹ ਬਾਈ ਜੀ ਉਹ ਪੰਜਾਬ ਦੇ ਸਿਲੇਬਸ 'ਚ ਨਹੀਂ ਪਾਇਆ ਜਾਂਦਾ, ਪਰ ਜਿਹੜੇ ਕਹਿ ਦਈਏ ਕਿ ਸਾਡੇ ਟਕਸਾਲ ਦੇ ਮੁਖੀ ਨੇ, ਟਕਸਾਲਾਂ ਚੱਲਦੀਆਂ ਨੇ, ਉਹਨਾਂ ਦੇ ਬਾਰੇ ਦੂਜੇ ਸੂਬਿਆਂ ਦੇ ਵਿੱਚ ਪੜ੍ਹਾਇਆ ਜਾਂਦਾ ਕਿ ਪੰਜਾਬ ਦੇ ਵਿੱਚ ਆ ਆ ਬੰਦੇ ਹੋਏ ਨੇ। ਤੁਸੀਂ ਇੱਥੇ ਬੱਚਿਆਂ ਨੂੰ ਮੇਰੇ ਹਿਸਾਬ ਨਾਲ ਵੀ ਟਕਸਾਲ ਬਾਰੇ ਬਹੁਤ ਘੱਟ ਪਤਾ ਹੋਊਗਾ। ਤੁਸੀਂ ਦੂਜੇ ਸੂਬਿਆਂ 'ਚ ਪੁੱਛ ਕੇ ਦੇਖੋ, ਟਕਸਾਲ ਬਾਰੇ ਵੱਧ ਪਤਾ ਹੋਊਗਾ ਵੀ ਟਕਸਾਲ ਕੀ ਆ, ਉਹ ਕੀ ਕਰਦੇ ਨੇ, ਉਹ ਸਾਰਾ ਕੁਝ ਪਤਾ ਹੋਊਗਾ। ਜੇ ਆਪਾਂ ਗੱਲ ਸੰਤਾਂ ਬਾਰੇ ਆਪਾਂ ਗੱਲ ਕਰ ਲੈਣਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਪਣੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਘੱਟ ਪਤਾ ਹੋਊਗਾ, ਠੀਕ ਹੈ। ਤੁਸੀਂ ਯੂਪੀ ਬਿਹਾਰ ਦੇ ਵਿੱਚ ਜਾ ਕੇ ਦੇਖੋ, ਉੱਥੇ ਵੱਧ ਪਤਾ ਹੋਊਗਾ। ਉਹ ਸਿੱਧਾ ਕਹਿਣਗੇ ਵੀ ਇਹ ਆਹ ਬੰਦਾ ਸੀ, ਕਿਉਂਕਿ ਉਹ ਉਹਨਾਂ ਨੂੰ ਦੱਸਿਆ ਜਾਂਦਾ। ਸਾਡੇ ਬੱਚਿਆਂ ਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਭਾਈ ਮਨੀ ਸਿੰਘ ਕੌਣ ਸੀ, ਬਾਬਾ ਦੀਪ ਸਿੰਘ ਕੌਣ ਸੀ। ਸਾਡੇ ਬੱਚਿਆਂ ਨੂੰ ਇਹ ਨਹੀਂ ਦੱਸਿਆ ਜਾਂਦਾ। ਉਹ ਆਪਾਂ ਪੜ੍ਹਾਉਣੇ ਕਿੱਥੇ ਆ? ਠੀਕ ਹੈ, ਚਲੋ ਐਜੂਕੇਸ਼ਨ ਇਹ ਸਿਸਟਮ ਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਆ ਸਰਕਾਰੀ ਨੂੰ। ਜੇ ਆਪਾਂ C B S E ਦੀ ਗੱਲ ਕਰੀਏ, ਆਪਾਂ ਕਹਿੰਦੇ ਆ ਜੀ ਸਾਡਾ ਬੱਚਾ C B S E ਦੇ ਅੰਗਰੇਜ਼ੀ ਬੋਰਡ 'ਚ ਪੜ੍ਹੂਗਾ, ਉਹ ਵਧੀਆ ਨੌਕਰੀ ਲੱਗੂਗਾ, ਵਧੀਆ ਉਹ ਹੋਊਗਾ। ਪਰ ਇਹ ਤਾਂ ਦੇਖੋ ਨਾ ਜਾ ਕੇ C B S E ਦੇ ਵਿੱਚ ਫਿਰ ਉਹੀ ਗੱਲ ਆ ਗਈ, ਪੜ੍ਹਾਉਂਦੇ ਕੀ ਨੇ? ਕੀ ਉਹਨਾਂ ਨੂੰ ਪੱਚੀ ਦਸੰਬਰ ਨੂੰ C B S E board ਵਾਲੇ ਜਿਹੜੇ C B S E school ਨੇ ਇਹ ਦੱਸਦੇ ਆ ਵੀ ਇਸ ਹਫ਼ਤੇ ਦੇ ਵਿੱਚ ਤੁਹਾਡੇ ਦਸਵੇਂ ਗੁਰੂ ਦੇ ਚਾਰ ਲਾਲ ਤੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ ਸੀ? ਇਹ ਦੱਸਦੇ ਆ? ਨਹੀਂ ਦੱਸਦੇ। ਉਹ ਇੱਕੇ ਚੀਜ਼ ਦੱਸਦੇ ਆ ਕਿ ਪੱਚੀ ਨੂੰ ਜਿਹੜੇ ਉਹਨਾਂ ਦੇ ਰਹਿਬਰ ਨੇ, ਜੀਸਸ ਨੇ, ਉਹਨਾਂ ਦਾ ਜਨਮ ਹੁੰਦਾ, ਉਹ ਖੁਸ਼ੀਆਂ ਮਨਾਉਂਦੇ ਨੇ। ਸਾਡੇ ਜਿਹੜੇ ਕਹਿ ਦਈਏ ਕਿ ਸਰਦਾਰਾਂ ਦੇ ਬੱਚੇ ਨੇ ਬਾਈ ਜੀ, ਉਹਨਾਂ ਦੇ ਸਿਰਾਂ ਤੇ ਪਟਕੇ ਬੰਨੇ ਹੁੰਦੇ ਨੇ, ਉਹ ਪੱਚੀ ਦਸੰਬਰ ਨੂੰ ਸਕੂਲਾਂ ਦੇ ਵਿੱਚ ਨੱਚਦੇ ਹੁੰਦੇ ਨੇ। ਕਿਉਂ ਜੀ? ਜੀਸਸ ਦਾ ਜਨਮ ਦਿਹਾੜਾ। ਠੀਕ ਆ, ਉਹਨਾਂ ਦਾ ਜਨਮ ਹੋਊਗਾ, ਖੁਸ਼ੀਆਂ ਮੁਬਾਰਕ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਉਹਨਾਂ ਨੂੰ ਜੇ ਅੱਜ ਦੁਨੀਆ ਮੰਨਦੀ ਆ ਤਾਂ ਉਹਨਾਂ ਨੇ ਕੋਈ ਕੁਰਬਾਨੀ ਕੀਤੀ ਹੋਊ ਤਾਂ ਮੰਨਦੀ ਆ। ਪਰ ਦੁੱਖ ਸਾਨੂੰ ਤਾਂ ਆਉਂਦਾ ਜਦ ਸਾਡੇ ਆਪਣੇ ਜਿਹੜੇ ਬੱਚੇ ਹੁੰਦੇ ਨੇ, ਉਹ ਸਿਰਾਂ ਤੇ ਦਸਤਾਰਾਂ ਬੰਨ੍ਹ ਕੇ, ਸਿਰਾਂ ਤੇ ਪਟਕੇ ਬੰਨ੍ਹ ਕੇ ਜਿਹੜਾ ਉਹ ਉੱਥੇ ਨੱਚਦੇ ਹੁੰਦੇ ਨੇ। ਇਹ ਘਾਟ ਕਿਹਦੀ ਆ? ਇਹ ਘਾਟ ਬਾਈ ਜੀ ਸਾਡੀ ਹੈ। ਤੁਸੀਂ ਆਪ ਦੱਸੋ ਵੀ ਤੁਸੀਂ ਤੁਹਾਡਾ ਬੱਚਾ ਹੋਊਗਾ, ਤੁਸੀਂ ਇਹ ਕਹੋਗੇ ਵੀ ਉਹ ਸਰਕਾਰੀ ਸਕੂਲ 'ਚ ਪੜ੍ਹੂਗਾ? ਮੈਂ ਨਹੀਂ ਕਹਿੰਦਾ ਯਾਰ, ਆਪਣੀ ਗੱਲ ਛੱਡੋ, ਜਿਹੜੇ ਸਰਕਾਰੀ ਸਕੂਲ ਦੇ ਅਧਿਆਪਕ ਨੇ ਨਾ, ਉਹਨਾਂ ਦੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ ਯਾਰ।
ਉਹ C B S E ਜਿਹੜਾ ਬੋਰਡ ਹੈ, ਉਹ ਇਹੀ ਚੀਜ਼ ਦਾ ਫਾਇਦਾ ਚੱਕਦਾ ਕਿ ਇਹਨਾਂ ਨੂੰ ਆਪਣੇ ਆਪ ਤੇ ਭਰੋਸਾ ਹੀ ਨਹੀਂ ਹੈਗਾ, ਆਪਣੀ ਕਾਬਲੀਅਤ ਤੇ ਭਰੋਸਾ ਨਹੀਂ। ਜੇ ਸਾਨੂੰ ਆਪਣੇ ਤੇ ਆਪ ਤੇ ਭਰੋਸਾ ਨਹੀਂ ਹੈਗਾ ਵੀ ਮੈਂ ਸਰਕਾਰੀ ਸਕੂਲ 'ਚ ਪੜ੍ਹਾਉਣਾ, ਮੇਰਾ ਆਪਣਾ ਬੱਚਾ ਪ੍ਰਾਈਵੇਟ ਸਕੂਲ 'ਚ ਪੜ੍ਹਦਾ, ਸਾਨੂੰ ਆਪਣੇ ਤੇ ਨਹੀਂ ਭਰੋਸਾ ਵੀ ਮੈਂ ਪੜ੍ਹਾ ਨਹੀਂ ਸਕਦਾ ਵਧੀਆ, ਇਸ ਕਰਕੇ ਪ੍ਰਾਈਵੇਟ 'ਚ ਪੜ੍ਹਨਗੇ ਤਾਂ ਉਹ ਵਧੀਆ ਅੱਗੇ ਜਾਣਗੇ। ਸਾਨੂੰ ਆਪਣੇ ਤੇ ਨਹੀਂ ਭਰੋਸਾ।
ਖਹਿਰਾ ਸਾਹਿਬ, ਕਿਤੇ ਨਾ ਕਿਤੇ ਜਿਹੜਾ ਸਰਕਾਰੀ ਸਕੂਲਾਂ ਦਾ ਜਿਹੜਾ ਇਹ ਕਿਹਾ ਜਾਂਦਾ ਵੀ ਇੱਕ ਸਟੈਂਡਰਡ ਲੋ ਵਾਲਾ ਵੀ ਮੰਨਿਆ ਜਾ ਸਕਦਾ ਹੈ।
ਜੀ
ਜਿਵੇਂ ਥੱਲੇ ਬਹਿ ਕੇ ਪੜ੍ਹਦੇ ਹੁੰਦੇ ਸੀ, ਉੱਚੀ ਉੱਚੀ ਮੁਹਾਰਨੀ ਪੜ੍ਹਦੇ ਹੁੰਦੇ ਸੀ, ਊੜਾ ਐੜਾ ਪੜ੍ਹਦੇ ਹੁੰਦੇ ਸੀ, ਤਾਂ ਹੁਣ ਸਾਡਾ ਬੱਚਾ ਕੋਟ ਪੈਂਟ ਪਾ ਕੇ ਬੱਸ ਦੇ ਵਿੱਚ ਜਾਂਦਾ, ਇਹ ਵੀ ਵੱਡਾ ਕਾਰਨ ਰਿਹਾ ਰਹਿੰਦਾ ਹੋਵੇਗਾ।
ਜੀ ਬਾਈ ਜੀ, ਉਹ ਦੁਨੀਆ ਨਹੀਂ ਸਿੱਖਦੇ ਫਿਰ। ਕਹਿੰਦੇ ਜਿਹੜੇ C B S E ਵਾਲੇ ਹੁੰਦੇ ਨੇ ਨਾ, ਜਿਹੜੇ ਆਪਾਂ ਕਹਿ ਦਈਏ ਵੀ ਲਾਡ ਦੇ ਵਿੱਚ ਰੱਖਦੇ ਆ ਹਨਾ, ਉਹ ਫਿਰ ਜਿਵੇਂ ਆਪਣੇ ਵਾਲੇ ਭੱਜੇ ਫਿਰਦੇ ਹੁੰਦੇ, ਉਹ ਐਂ ਨਹੀਂ ਫਿਰ ਸਕਦੇ। ਉਹਨਾਂ ਨੂੰ ਫਿਰ ਮਾੜੇ ਜਿਹੇ ਹਵਾ 'ਚ ਨਿਕਲੇ ਨਹੀਂ ਤੇ ਬੁਖਾਰ ਚੜ੍ਹਿਆ ਨਹੀਂ। ਪੰਜਾਬੀ ਤਾਂ ਉਹੀ ਨੇ ਫਿਰ ਵੀ ਜਿਹੜਾ ਠੰਡ 'ਚ ਵੀ ਨੰਗੇ ਪੈਰੀਂ ਭੱਜ ਕੇ ਦੁਕਾਨ ਤੋਂ ਚੀਜ਼ੀ ਲੈ ਆਉਂਦੇ ਨੇ, ਉਹ ਨੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਪੂਰੇ ਮਸਲੇ ਤੇ ਜਾਣਕਾਰੀ ਦੇਣ ਦੇ ਲਈ।
ਜੀ ਧੰਨਵਾਦ ਜੀ।
ਤਾਂ ਤੁਸੀਂ ਵੇਖਿਆ ਕਿ ਜੋ C B S E board ਵੱਲੋਂ ਇੱਕ ਡਰਾਫਟ ਤਿਆਰ ਕੀਤਾ ਗਿਆ ਸੀ, ਤਾਂ ਇਸ ਦੇ ਵਿੱਚ ਜਿਹੜੀ ਆ ਹੁਣ ਇਸ ਸਾਲ ਦੇ ਵਿੱਚ ਦੋ ਵਾਰ ਜਿਹੜੀ ਆ ਪ੍ਰੀਖਿਆ ਕਰਵਾਈ ਜਾਏਗੀ, ਜਿਸ ਦੇ ਵਿੱਚ ਪਹਿਲੀ ਵਿਦੇਸ਼ੀ ਜਿਹੜੀ ਹੈ ਪ੍ਰੀਖਿਆ ਕਰਵਾਈ ਜਾਏਗੀ ਵਿਦੇਸ਼ੀ ਭਾਸ਼ਾ ਦੇ ਵਿੱਚ ਤੇ ਦੂਜੀ ਜਿਹੜੀ ਹੈ ਉਸ ਦੇ ਨਾਲ ਪੰਜਾਬੀ ਇਨਕਲੂਡ ਕੀਤੀ ਜਾਏਗੀ। ਤਾਂ ਹੁਣ ਇਸ ਮਸਲੇ ਦੇ ਉੱਤੇ ਜਿਹੜੀ ਸਿਆਸੀ ਚਰਚਾਵਾਂ ਵੀ ਛਿੜ ਚੁੱਕੀਆਂ ਨੇ, ਹਰ ਇੱਕ ਲੀਡਰ ਮੰਤਰੀ ਜਿਹੜੇ ਆਪਣੇ ਆਪਣੇ ਆਲਾਪ ਰਾਗ ਦੇ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ। ਤਾਂ ਅਸਲ ਦੇ ਵਿੱਚ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਕੌਣ ਅੱਗੇ ਆ ਰਿਹਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇੱਕ ਨਵੀਂ ਪੋਸਟ ਦੇ ਨਾਲ ਫਿਰ ਹਾਜ਼ਰ ਹੋਵਾਂਗਾ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।